ਹੋਰ ਕਿਸੇ ਦਾ ਵਿਰਸਾ ਤੱਕ ਕੇ ਉਹਦੇ ਉੱਤੇ ਡੁੱਲ ਜੋ ਜਾਂਦੇ, ਉਹਨਾਂ ਦਾ ਤਲਵੰਡੀ ਰੱਬ ਹੀ ਰਾਖਾ, ਆਪਣਾ ਵਿਰਸਾ ਭੁੱਲ ਜੋ ਜਾਂਦੇ। ਉਹਨਾਂ ਦਾ ਤਲਵੰਡੀ ਰੱਬ ਹੀ ਰਾਖਾ, ਆਪਣਾ ਵਿਰਸਾ ਭੁੱਲ ਜੋ ਜਾਂਦੇ। ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ Dr Hari Singh Jachak ਜੀ ਅਤੇ ਇਹਨਾਂ ਦੀ ਟੀਮ ਦੇ ਨਿੱਘੇ ਮਿੱਠੇ ਪਿਆਰੇ ਸੱਦੇ ਤੇ 17ਵੇਂ ਪਰਮਦੀਪ ਦੀਪ ਸਾਹਿਤਕ ਤੇ ਸਨਮਾਨ ਸਮਾਰੋਹ ਦੇ ਵਿੱਚ ਸ਼ਾਮਲ ਮੇਰੇ ਖੂਬਸੂਰਤ ਦੇਸ਼ ਦੀ ਸੁੰਦਰ ਧਰਤ ਦੇ ਬਹੁਤ ਹੀ ਵਿਦਵਾਨ ਤੇ ਸੂਝਵਾਨ ਸਰੋਤਿਓ, amrik Singh talwandi ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਸ ਟੀਮ ਦਾ ਆਪਦੇ ਵੱਲੋਂ ਤੇ ਜਿਹੜੀ ਆਹ ਟੀਮ ਜਾਂ ਤੁਸੀਂ ਬੈਠੇ ਹੋ, ਜਿਹੜਾ ਆਪਾਂ ਨੂੰ ਇਹਨਾਂ ਨੇ ਮਾਣ ਬਖਸ਼ਿਆ, ਇਹਦੇ ਲਈ ਇਹ ਸਮੁੱਚੀ ਟੀਮ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਕਿੰਨਾ ਸ਼ਬਦਾਂ ਨਾਲ ਅਸੀਂ ਕਰੀਏ ਤੁਹਾਡਾ ਧੰਨਵਾਦ। ਇੰਨਾ ਤੁਸੀਂ ਮਾਣ ਬਖਸ਼ਿਆ, ਜ਼ਿੰਦਗੀ ਭਰ ਰਹੇਗਾ ਯਾਦ। ਇੰਨਾ ਤੁਸੀਂ ਮਾਣ ਬਖਸ਼ਿਆ ਜਾਚਕ ਜੀ, ਜ਼ਿੰਦਗੀ ਭਰ ਰਹੇਗਾ ਯਾਦ। ਮੈਂ ਕੱਲ੍ਹ ਫੇਸਬੁੱਕ ਤੇ ਪਾਇਆ ਸੀ, ਕੋਈ ਜ਼ਰੂਰੀ ਨਹੀਂ ਸਾਰਿਆਂ ਨੇ ਪੜ੍ਹਿਆ ਹੋਵੇ। ਜੀਰੇ ਇਲਾਕੇ ਦੇ ਵਿੱਚ ਮੈਂ ਸਾਹਿਤ ਸਭਾ ਦਾ ਗਠਨ ਕੀਤਾ, 16 ਸਾਲ ਮੁੱਖ ਸੇਵਾਦਾਰ ਰਿਹਾ, 40 ਸਮਾਗਮ ਕਰਵਾ ਕੇ ਆਇਆ। ਤੇ ਪਿਛਲੇ 50 ਸਾਲਾਂ ਤੋਂ ਪੂਰੇ ਪੰਜਾਬ 'ਚ ਕੀ ਅਮਰੀਕਾ, ਕੈਨੇਡਾ ਉੱਧਰ ਵੀ ਜਾਇਆ ਤੇ ਮੈਂ ਸਮਾਗਮ ਦੇਖ ਆਇਆ ਵੱਡੇ ਤੋਂ ਵੱਡੇ। ਪਰ ਸੱਚ ਜਾਣਿਓ, ਸਾਡੇ ਵਾਸਤੇ ਆ ਜਿਹੜੀ ਜਗ੍ਹਾ ਬੜੀ ਪਵਿੱਤਰ ਹੁੰਦੀ ਆ ਤੇ ਲੇਖਕ ਦਾ ਧਰਮ ਵੀ ਹੁੰਦਾ ਸੱਚ ਬੋਲਣਾ। ਇਹਨਾਂ ਵਰਗਾ ਮੈਂ ਸਮਾਗਮ ਅੱਜ ਤੱਕ ਨਹੀਂ ਦੇਖਿਆ ਜਿਹੋ ਜਿਹਾ ਇਹ ਸਮਾਗਮ ਉਲੀਕਦੇ ਆ। ਐਡਾ ਵੱਡਾ ਸਮਾਗਮ ਤੇ 2 ਦਿਨ ਦਾ, ਫਿਰ ਰਾਤ ਰਹਿਣ ਦਾ, ਫਿਰ ਖਾਣੇ ਦਾ, ਠਹਿਰਨ ਦਾ ਸਾਰਾ ਪ੍ਰਬੰਧ ਜਿਹੜੇ ਕਰਦੇ ਆ, ਮੈਂ ਤਾਂ ਨਹੀਂ ਕਿਤੇ ਦੇਖਿਆ। ਜੇ ਤੁਸੀਂ ਦੇਖਿਆ ਹੋਇਆ ਬਾਅਦ ਚ ਮੈਨੂੰ ਦੱਸ ਦਿਓ। ਇਸ ਕਰਕੇ ਮੈਂ ਇਸ ਜਿਹੜੀ ਸਮੁੱਚੀ ਟੀਮ ਹੈ ਇਹਨਾਂ ਦੀ ਮਿਹਨਤ ਨੂੰ, ਇੱਕ ਅੱਜ ਜਿਹੜੀ ਹੋਰ ਨਵੀਂ ਗੱਲ ਮੈਂ ਦੇਖੀ ਆ, ਕਾਰਜਸ਼ਾਲਾ।
ਇਹ ਕਾਰਜਸ਼ਾਲਾ ਵੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਸਾਨੂੰ ਤਾਂ ਉਸਤਾਦ ਮਿਲੇ ਸੀ, ਮੈਨੂੰ ਮਿਲਿਆ ਸੀ ਉਰਦੂ ਵਾਲਾ, ਉਹਦੀ ਮੈਨੂੰ ਨਹੀਂ ਸਮਝ ਲੱਗਦੀ ਸੀ, ਮੈਨੂੰ ਉਹਦੀ ਨਹੀਂ ਸਮਝ ਲੱਗਦੀ ਸੀ। ਤੇ ਤੁਸੀਂ ਸ਼ੁਕਰ ਕਰੋ ਆ ਨਵੇਂ ਜਿਹੜੇ ਚਿਹਰੇ ਆ, ਨਵੇਂ ਬੇਟੀਆਂ ਬੇਟੇ ਆਏ ਆ, ਤੇ ਸ਼ੁਕਰ ਕਰੋ ਐਡੇ ਮਹਾਰਥੀ ਵਿਦਵਾਨ ਆ ਜਿਹੜੇ ਸਟੇਜ ਤੇ ਬੈਠੇ ਆ, ਜਿਨ੍ਹਾਂ ਨੂੰ ਦੇਖਣ ਨੂੰ ਦੁਨੀਆ ਤਰਸਦੀ ਆ। ਉਹਨਾਂ ਨੇ ਤੁਹਾਨੂੰ ਅੱਜ ਕਵਿਤਾ ਕਿਵੇਂ ਲਿਖਣੀ ਆ, ਕਿਵੇਂ ਬੋਲਣੀ ਆ, ਉਹ ਸਭ ਕੁਝ ਦੱਸ ਦੇਣਾ। ਐਨ ਪੂਰੇ ਟ੍ਰੇਨਡ ਹੋ ਕੇ ਇੱਥੇ ਜਾਓਗੇ, ਮੈਂ ਦਾਅਵੇ ਵਾਅਦੇ ਨਾਲ ਕਹਿਣਾ। ਤੇ Dr Hari Singh Jachak ਜੀ ਨੇ ਜਦੋਂ ਮੈਥੋਂ ਸਬਜੈਕਟ ਪੁੱਛਿਆ ਵੀ ਤਲਵੰਡੀ ਕਿਹੜੇ ਵਿਸ਼ੇ ਤੇ ਬੋਲਣਾ ਕਵਿਤਾ ਦੇ ਤੇ, ਮੈਂ ਕਿਹਾ ਕਵਿਤਾ ਦੇ ਤੇ ਤਾਂ ਮੈਂ ਤੁਹਾਡੇ ਸਾਹਮਣੇ ਬਿਲਕੁਲ ਨਹੀਂ ਬੋਲਣਾ ਹੈ। ਤੇ ਮੈਂ ਕਿਹਾ ਮੈਂ punjabi maa boli ਤੇ ਬੋਲ ਦੂੰਗਾ। ਤੇ ਨਾਲ ਮੈਂ ਪਤਾ ਕੀ ਆਖਿਆ ਸੀ ਜਾਚਕ ਜੀ ਨੂੰ? ਮੈਂ ਕਿਹਾ ਮੈਂ ਤੁਹਾਡੀਆਂ ਵੀਡੀਓ ਦੇਖੀਆਂ ਜਿਹੜੀਆਂ ਕਵਿਤਾ ਲਿਖਣ ਦੇ ਢੰਗ ਤਰੀਕੇ, ਪਿੰਗਲ, ਅਰੂਜ਼, ਕਾਫੀਆ, ਰਦੀਫ ਤੇ ਆਹ ਜਿਹੜੇ ਸਾਡੇ ਮਹਾਰਥੀਆਂ ਨੇ ਪਿੰਗਲ ਬਾਰੇ ਕਿਤਾਬਾਂ ਲਿਖੀਆਂ। ਮੈਂ ਕਿਹਾ ਚੁੱਪ ਕਰਕੇ ਆਪਦੇ ਵਾਲੀ ਵੀਡੀਓ ਲਾ ਦਿਓ, ਧੰਨ ਧੰਨ ਹੋ ਜੂਗੀ। ਤੇ ਮੈਂ ਕਿਹਾ ਕਿਸੇ ਨੂੰ ਹੋਰ ਬੁਲਾਉਣ ਦੀ ਲੋੜ ਨਹੀਂ। ਮੈਂ ਇਹ ਸ਼ਬਦ ਵਰਤੇ ਸੀ। ਇਹ ਕਹਿੰਦੇ ਵੀ ਤਲਵੰਡੀ ਜਿਹੜਾ ਕੋਈ ਕਰਨਾ ਮੈਂ ਤਾਂ ਕਰ ਲਿਆ, ਤੇ ਹੁਣ ਬਾਕੀਆਂ ਦਾ ਵੀ ਦੇਖਣਾ ਨਾ ਵੀ ਉਹਨਾਂ ਦੇ ਖਿਆਲ ਅੱਡੋ ਅੱਡੀ ਵੀ ਹੋ ਸਕਦੇ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ, ਸਾਰੀ ਟੀਮ ਨੂੰ, ਤੁਹਾਨੂੰ ਮੈਂ, ਕਿਉਂਕਿ ਮੈਨੂੰ ਬੜਾ ਪਿਆਰ ਕਰਦੇ ਆ, ਮੈਂ ਮੈਂਬਰ ਹੀ ਸਮਝਦਾ, ਜੀ ਆਇਆਂ ਕਹਿਣਾ, ਤੇ ਨਾਲ ਹੀ ਸਾਰੀ ਟੀਮ ਨੂੰ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਤੇ ਨਾਲ ਸ਼ੁਭ ਕਾਮਨਾਵਾਂ ਦੁਆਵਾਂ ਦਿੰਦਾ। ਇਸੇ ਤਰ੍ਹਾਂ ਨਿਰੰਤਰ ਜਾਰੀ ਰੱਖਣ ਸਮਾਗਮ, ਅਸੀਂ ਇਹਨਾਂ ਦੇ ਨਾਲ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।